ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਾਰਾ ਠੀਕ ਠਾਕ ਹਾਂ। ਦੋਸਤੋ, ਅੱਜ ਦਾ ਅਸੀਂ ਤੁਹਾਡਾ ਸਵਾਗਤ ਕਰ ਦਿਆਂਗੇ 41ਵੇਂ ਪਾਰਟ ਦੇ ਵਿੱਚ। ਬੱਕਰੀ ਪਾਲਣ ਜਾਣਕਾਰੀ ਦਾ 41ਵਾਂ ਪਾਰਟ ਆ ਚੁੱਕਿਆ ਬਾਈ ਜੀ। ਗਰਮੀ ਬਾਈ ਜੀ ਅੰਤਾਂ ਦੀ ਪੈ ਰਹੀ ਹੈਗੀ, ਲਗਭਗ 40 ਤੋਂ 45 46 ਡਿਗਰੀ ਤੱਕ ਦਾ ਟੈਂਪਰੇਚਰ ਜਿਹੜਾ ਹੋ ਚੁੱਕਿਆ ਹੈਗਾ, ਜਿਹੜਾ ਬਾਈ ਜੀ ਬੱਕਰੀਆਂ ਲਈ ਖਤਰਨਾਕ ਵੀ, ਇਹੋ ਜਿਹੀ ਗੱਲ ਨਹੀਂ, ਬੰਦਿਆਂ ਵਾਸਤੇ ਵੀ ਤੇ ਬੱਕਰੀਆਂ ਲਈ ਖਤਰਨਾਕ ਵੀ ਹੈਗਾ। ਤੇ ਵੀਰਾਂ ਦੇ ਕਮੈਂਟ ਆਏ ਨੇ ਦੋ, ਠੀਕ ਹੈ ਜੀ। ਤੇ ਅੱਜ ਆਪਾਂ ਇੱਕ ਕਮੈਂਟ ਦੇ ਉੱਪਰ ਵੀਡੀਓ ਜਿਹੜੀ ਅੱਜ ਤਿਆਰ ਕਰਨ ਜਾ ਰਹੇ ਹਾਂਗੇ ਤੇ ਦੂਜੇ ਦੇ ਉੱਪਰ ਆਪਾਂ ਅਗਲੇ ਵਾਰ ਤਿਆਰ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਅੱਜ ਦਾ ਜਿਹੜਾ ਭਾਈ ਜੀ ਕਮੈਂਟ ਆਏਗਾ ਦਵਿੰਦਰ ਫਾਰਮ ਵਾਲਾ ਦਾ ਵੀ ਬੱਕਰੀ ਨੂੰ ਤੇਲ ਦੇਣਾ ਚਾਹੀਦਾ ਜਾਂ ਨਹੀਂ, ਜੇ ਦੇਣਾ ਚਾਹੀਦਾ ਤਾਂ ਕਿਹੜਾ ਤਰੀਕਾ ਬਾਈ ਜੀ, ਕਹਿੰਦਾ ਵੀਡੀਓ ਦੇ ਵਿੱਚ ਦੱਸੋ। ਤੇ ਅਗਲਾ ਬਾਈ ਜੀ ਕਮੈਂਟ ਆ ਵੀ ਗਰਮੀਆਂ ਦੇ ਵਿੱਚ 1 ਤੋਂ 3 ਮਹੀਨੇ ਦੇ ਬੱਕਰੀ ਦੇ ਬੱਚਿਆਂ ਨੂੰ ਕਿਵੇਂ ਸੰਭਾਲਿਆ ਜਾਵੇ ਤੇ ਉਹਨਾਂ ਨੂੰ ਫੀਡ ਕਦੋਂ ਪਾਉਣੀ ਸ਼ੁਰੂ ਕੀਤੀ ਜਾਵੇ, ਠੀਕ ਹੈ ਜੀ। ਫਿਲਹਾਲ ਅੱਜ ਆਪਾਂ ਬਾਈ ਜੀ ਦਵਿੰਦਰ ਫਾਰਮ ਵਾਲੇ ਵੀਰ ਦੇ ਕਮੈਂਟ ਦੇ ਉੱਪਰ ਵੀਡੀਓ ਬਣਾਉਣ ਜਾ ਰਹੇ ਹਾਂ ਵੀ ਬੱਕਰੀ ਨੂੰ ਤੇਲ ਦੇਣਾ ਚਾਹੀਦਾ ਜਾਂ ਨਹੀਂ ਤੇ ਕਦੋਂ ਤੇ ਕਿਵੇਂ ਦੇਈਏ, ਫਿਰ ਆਪਾਂ ਗੱਲਬਾਤ ਕਰ ਦਾਂਗੇ। ਤੇ ਆਪਣੇ ਨਾਲ ਜਗਦੀਪ ਬਾਈ ਜੀ ਹੋਣਗੇ, ਰੰਧਾਵਾ ਗੋਟ ਫਾਰਮ ਪਿੰਡ ਲੌਂਗੋਵਾਲ ਤੋਂ ਗੱਲਬਾਤ ਕਰਦੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ, ਧੰਨਵਾਦ ਸਾਰੇ ਕਮੈਂਟਾਂ ਦਾ। ਕਮੈਂਟ ਬਹੁਤ ਘੈਂਟ ਕਰਿਆ।
ਹਾਂਜੀ।
ਇਹ ਨਾ ਸੋਚੋ ਵੀ ਜਿਨ੍ਹਾਂ ਨੇ ਕਮੈਂਟ ਦੂਜਿਆਂ ਨੇ ਕਰਿਆ ਉਹ ਗਲਤ ਕਰਿਆ। ਘੈਂਟ ਕਮੈਂਟ ਨੇ ਸਾਰਿਆਂ ਦੇ, ਪਰ ਜਿਹੜੇ ਵੀਰ ਨੇ ਇੱਕ ਨਾ ਤੇਲ ਵਾਲਾ ਕਮੈਂਟ ਕਰਿਆ, ਹਾਂ, ਉਹਦਾ ਕੀ ਹੈਗਾ, ਉਹ ਮੇਰੇ ਮਾਈਂਡ 'ਚ ਆ ਗਿਆ ਵੀ ਮੈਨੂੰ ਕਾਲ ਬਹੁਤ ਆਉਂਦੀ ਆ ਵੀ ਬਾਈ ਜੀ ਤੇਲ ਬੱਕਰੀਆਂ ਨੂੰ ਦੇਈਏ, ਬਾਈ 3 ਸਰੰਜਾਂ ਦੇਈਏ, 4 ਦੇਈਏ, 5, ਕਿੰਨੀਆਂ ਦੇਈਏ, ਜਾਂ ਦੇਈਏ ਜਾਂ ਨਾ ਦੇਈਏ।
ਹਾਂਜੀ, ਦਵਿੰਦਰ ਫਾਰਮ। ਠੀਕ ਹੈ। ਹਾਂ,
ਇਸ ਕਰਕੇ ਮੈਨੂੰ ਬਹੁਤ ਵਧੀਆ ਸਵਾਲ ਲੱਗਿਆ ਇਹਦਾ ਤੇ ਇਹ ਤੇ ਬਣਦੀ ਹੈ ਜ਼ਰੂਰੀ।
ਸਹੀ ਗੱਲ ਹੈ ਜੀ।
ਹਾਂਜੀ ਹਾਂ, ਕਮੈਂਟ ਵੱਧ ਤੋਂ ਵੱਧ ਕਰੋ, ਮੌਕਾ ਸਾਰਿਆਂ ਨੂੰ ਮਿਲੂ।
ਹਾਂਜੀ।
ਦਵਿੰਦਰ ਵੀਰ ਦਾ ਸਪੈਸ਼ਲ ਧੰਨਵਾਦ ਹੈ। ਤੇ ਦੂਜੇ ਗਰਮੀਆਂ ਵਾਲਾ ਜਿਹੜਾ ਪਾਇਆ ਤੁਸੀਂ ਮੁੰਡੇ ਨੇ ਕਮੈਂਟ, ਉਹ ਵੀ ਬਹੁਤ ਜ਼ਰੂਰੀ ਵੀਡੀਓ ਹੈ, ਉਹ ਨੈਕਸਟ ਵੀਕ ਵੀਡੀਓ ਦੇਵਾਂਗੇ।
ਹਾਂਜੀ, ਦੱਸੋ ਬਾਈ ਜੀ, ਤੇਲ ਦੇ ਬਾਰੇ ਦੱਸੋ ਮਾੜਾ ਜਿਹਾ ਹੁਣ।
ਤੇਲ ਬਾਈ ਜੀ ਗੱਲ ਇਹ ਆ, ਦੇਖੋ ਇੱਕ ਨਾ ਬੱਕਰੀ ਪਾਲਕ ਜਿਹੜੇ ਮੈਂ ਪਹਿਲਾਂ ਹੀ ਕਹਿਣਾ ਵੀ ਸਾਡੇ ਭੋਲੇ ਭਾਲੇ ਲੋਕ ਨੇ, ਠੀਕ ਹੈ, ਵਿਚਾਰੇ ਆਜੜੀ ਵੀਰ ਨੇ, ਜਿਵੇਂ ਉਹਨਾਂ ਨੂੰ ਕੋਈ ਕਹਿ ਦੇ ਉਹ ਉਵੇਂ ਹੀ ਕਰੀ ਜਾਂਦੇ ਆ, ਠੀਕ ਹੈ।
ਹੂੰ ਹੂੰ
ਹੁਣ ਕਾਰਨ ਕੀ ਹੈਗਾ, ਜਿਹੜਾ ਇੱਕ ਤੇਲ ਹੈ, ਜਿਵੇਂ ਨਾ ਆਪਾਂ ਸਰ੍ਹੋਂ ਦਾ ਤੇਲ ਹੈ ਜਿਹੜਾ ਸ਼ੀਸ਼ੀ ਦੇ ਵਿੱਚ, ਇਹ ਤੇਲ ਚਮਕਦਾ।
ਹਾਂ। ਹੂੰ
ਤੇਲ ਤਾਂ ਵੈਸੇ ਬਹੁਤ ਸਾਰੇ ਚਮਕਦੇ ਹੀ ਹੁੰਦੇ ਆ ਤੇਲ।
ਹੂੰ
ਸਾਡੇ ਲੋਕਾਂ ਨੂੰ ਵਿਚਾਰਿਆਂ ਨੂੰ, ਜਿਹੜੇ ਬੱਕਰੀ ਪਾਲਕ ਨੇ ਖਾਸ ਕਰਕੇ, ਉਹਨਾਂ ਨੂੰ ਇਹ ਜ਼ਿਆਦਾ ਹੁੰਦਾ ਵੀ ਯਾਰ ਤੇਲ ਚਮਕਦਾ, ਜੇ ਬੱਕਰੀ ਦੇ ਵਿੱਚ ਇਹਨੂੰ ਪਾ ਦਿਆਂਗੇ ਤਾਂ ਖਾਣੀ ਸਾਡੀ ਬੱਕਰੀ ਉਵੇਂ ਚਮਕ ਕੇ ਆਊ।
ਹੂੰ ਬੱਕਰੀ ਚਮਕ ਮਾਰੂ।
ਬਹੁਤ ਵੱਡਾ ਭੁਲੇਖਾ ਇਹ, ਕਿਉਂਕਿ ਮੈਂ ਇੱਕੋ ਹੀ ਚੀਜ਼ ਕਹਿਣੀ ਚਾਹੁੰਦਾ, ਵੀਡੀਓ ਬਾਹਲੀ ਵੱਡੀ ਹੋ ਜਾਂਦੀ ਹੈ ਜੇ ਜ਼ਿਆਦਾ ਬਰੀਕੀ 'ਚ ਕੰਮ ਲੈ ਜਾਂਦੇ ਆ, ਵੀ ਤੁਸੀਂ ਪਾਈਆ ਪਕੌੜੇ ਖਾ ਲਓ, ਉਦਾਹਰਨ ਦਿੰਦਾ ਮੈਂ ਤੁਹਾਨੂੰ, ਤੁਸੀਂ ਪਾਈਆ ਪਕੌੜੇ ਖਾ ਕੇ ਬਾਈ ਜੀ ਮੈਨੂੰ ਐਂ ਲੱਗਦਾ ਵੀ ਤੁਹਾਨੂੰ ਘੱਟੋ ਘੱਟ 12 ਘੰਟੇ ਭੁੱਖ ਨਹੀਂ ਲੱਗਣੀ, ਇੰਨਾ ਹੈਵੀ ਹੁੰਦਾ।
ਹੂੰ ਹੂੰ ਨਹੀਂ ਲੱਗਦੀ ਜੀ।
ਕਿੰਨਾ ਕੁ ਤੇਲ ਖਾਓਗੇ ਤੁਸੀਂ, ਉਹਦੇ ਵਿੱਚ 20-50 ਗ੍ਰਾਮ ਤੇਲ ਹੈ ਜਿਹੜਾ ਉਹ ਅੰਦਰ ਪਕੌੜਿਆਂ ਦੇ ਰਾਹੀਂ ਲੈ ਕੇ ਜਾਓਗੇ।
ਪਰ 12 ਘੰਟੇ ਉਹਦਾ ਪੇਟ ਆ ਜਿਹੜਾ ਫੁੱਲ ਗਿਆ, ਉਹਨੂੰ ਕੋਈ ਭੁੱਖ ਨਹੀਂ ਲੱਗਦੀ।
ਹਾਂ।
ਹੁਣ ਜਿਹੜੇ ਬੱਕਰੀ ਪਾਲਕ ਨੇ, ਜਿਵੇਂ ਮੈਨੂੰ ਫੋਨ ਆਉਂਦੇ ਆ, ਬਾਈ ਜੀ ਬੱਕਰੀ ਖੁਸ਼ਕ ਹੈ, ਬਾਈ ਜੀ ਮੈਂ ਤਾਂ 20-20 ml ਦੀਆਂ ਸਰਿੰਜਾਂ ਭਰ ਭਰ ਦੇਈ ਜਾਂਦਾ।
ਹੂੰ। ਤੇਲ ਦੀਆਂ।
ਇੱਕ ਸੱਜਣ ਨੇ ਤਾਂ ਅੱਧਾ ਗਲਾਸ ਤੇਲ ਦਾ ਪਿਆ ਤਾ, ਕਹਿੰਦਾ ਮੈਂ ਕਿਸੇ ਫਾਰਮਰ ਨੂੰ ਪੁੱਛਿਆ, ਉਹ ਕਹਿੰਦਾ ਯਾਰ ਤੇਲ ਦੇ ਜੇ ਤੇਰੀ ਬੱਕਰੀ ਸੂਣ ਵਾਲੀ ਹੈ, ਜੇ ਚਮਕ ਘੱਟ ਹੈ।
ਅੱਛਾ। ਅੱਛਾ।
ਕਹਿੰਦਾ ਮੈਂ ਸੋਚਿਆ ਵੀ ਚਮਕ ਘੱਟ ਹੈਗੀ, ਆਪਾਂ ਤੇਲ ਦੇ ਦਿਓ।
ਹੂੰ।
ਮੈਂ ਕਹਿੰਦਾ ਵੀ ਮੈਂ ਐਜ਼ ਏ ਪ੍ਰੂਫ 5-4 ਫਾਰਮਾਂ ਦੇ ਤੁਹਾਨੂੰ ਨਾਂ ਦੇ ਸਕਦਾ ਵੀ ਕਿੰਨਾ ਆ ਜਿਹੜੀ ਵੀਰਾਂ ਨੇ ਤੇਲ ਦੇ ਕੇ ਬੱਚੇ ਮਾਰ ਲਏ।
ਠੀਕ ਆ, ਤੇਲ ਦੇਤਾ ਬੱਕਰੀ ਨੂੰ, ਪੰਜਾਬੀ ਤੇਲ ਦੇਤਾ ਆਪਾਂ ਕਹਿੰਦੇ ਤੇਲ ਦੇਤਾ।
ਤੇਲ ਬੱਕਰੀ ਨੂੰ ਵੀ, ਪੰਜਾਬੀ 'ਚ ਕਹਿ ਦਿੰਦਾ ਵੀ ਬੱਕਰੀ ਨੂੰ ਵੀ ਤੇਲ ਦੇਤਾ, ਠੀਕ ਆ, ਉਹਦੇ ਸਰੀਰ ਨੂੰ ਨਹੀਂ ਤੇਲ ਦਿੱਤਾ, ਉਹਨੂੰ ਹੀ ਤੇਲ ਦੇਤਾ।
ਹਾਂ। ਹੂੰ।
ਮਤਲਬ ਤੇਲ ਜਿਹੜਾ ਦੇਣ ਦਾ ਤਰੀਕਾ ਸੀ ਉਹਦਾ ਬਹੁਤ ਗਲਤ ਆ।
ਹਾਂਜੀ।
ਮੈਂ ਕਹਿੰਦਾ ਵੀ ਇੱਕ ਜਿਹੜਾ ਇਨਸਾਨ, ਜਿਹੜਾ ਬੰਦੇ ਦਾ ਟੈਂਪਰੇਚਰ ਹੈ, ਉਹੀ ਬੱਕਰੀ ਦਾ ਟੈਂਪਰੇਚਰ ਹੈ, ਠੀਕ ਆ, ਲਗਭਗ ਮਿਲਦਾ ਜੁਲਦਾ, ਥੋੜਾ ਫਰਕ ਆ।
ਹੂੰ। ਠੀਕ ਹੈ ਜੀ। ਹੂੰ।
ਇੱਕ ਚੀਜ਼ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਿਹੜਾ ਜੇ ਬੰਦੇ ਨੂੰ ਗਰਮੀ ਫੀਲ ਹੁੰਦੀ ਆ ਤਾਂ ਬੱਕਰੀ ਨੂੰ ਫੀਲ ਹੁੰਦੀ ਆ, ਜੇ ਬੰਦੇ ਨੂੰ ਠੰਡ, ਇਨਸਾਨ ਨੂੰ ਠੰਡ ਫੀਲ ਹੁੰਦੀ ਆ ਤਾਂ ਬੱਕਰੀ ਨੂੰ ਠੰਡ ਫੀਲ ਹੁੰਦੀ ਆ।
ਠੀਕ ਹੈ ਜੀ। ਹੂੰ। ਹੂੰ।
ਸੇਮ ਪ੍ਰੋਸੀਜਰ ਹੈ, ਠੀਕ ਆ, ਸਿੰਗਲ ਪੋਟਾ ਬੱਕਰੀ ਦਾ, ਸਿੰਗਲ ਪੋਟਾ ਇਨਸਾਨ ਦਾ, ਤਾਂ ਉਹੀ ਚੀਜ਼ ਪੇਟ ਦੇ ਅੰਦਰ ਸਾਰਾ ਸਿਸਟਮ ਇੱਕੋ ਜਿਹਾ।
ਹੂੰ। ਹਾਂ, ਇਨਸਾਨ ਦਾ।
ਤਾਂ ਕਿਉਂ ਤੁਸੀਂ ਹੁਣ ਜਿਵੇਂ ਆਪਾਂ ਅੱਧਾ ਗਲਾਸ ਤੇਲ ਦਾ ਪੀ ਲਈਏ ਤਾਂ ਆਪਾਂ ਹਸਪਤਾਲ 'ਚ ਅਗਲੇ ਦਿਨ ਦਾਖਲ ਪਾਵਾਂਗੇ।
ਹੂੰ। ਠੀਕ ਹੈ। ਹੁੰਦਾ ਕੀ ਆ ਬਾਈ ਜੀ ਤੇਲ ਨਾਲ ਬੱਕਰੀ ਨੂੰ?
ਹੁੰਦਾ ਕੀ ਹੈ, ਤੇਲ ਹੈਵੀ ਹੁੰਦਾ ਜਿਹੜਾ ਸਿੱਧਾ ਡਾਇਰੈਕਟ ਜਦੋਂ ਇਹ ਪੇਟ 'ਚ ਚਲਿਆ ਜਾਂਦਾ, ਇਹ ਹਾਜ਼ਮ ਹੀ ਨਹੀਂ ਹੁੰਦਾ।
ਹਾਂ। ਹਜ਼ਮ ਨਹੀਂ ਹੁੰਦਾ।
ਹਾਂ, ਜਦੋਂ ਹਾਜ਼ਮ ਨਹੀਂ ਹੁੰਦਾ ਤਾਂ ਲੀਵਰ ਦਾ ਇੰਨਾ ਜ਼ੋਰ ਲੱਗ ਜਾਂਦਾ। ਲੀਵਰ ਇੱਕ ਮਸ਼ੀਨ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਮਤਲਬ ਕਿ ਟੋਕਾ ਕਰਕੇ ਹਰ ਇੱਕ ਫੂਡ ਨੂੰ ਪ੍ਰੋਸੈਸ ਦੇ ਵਿੱਚ ਲਿਆਉਂਦੀ ਹੈ।
ਹੂੰ। ਹੂੰ। ਹੂੰ।
ਤਾਂ ਇਹ ਜਦੋਂ ਇੰਨਾ ਹੈਵੀ ਹੁੰਦਾ ਵੀ ਲੀਵਰ ਕੰਮ ਛੱਡ ਜਾਂਦਾ।
ਸਹੀ ਗੱਲ ਹੈ।
ਕੁਛ ਘੰਟੇ ਜਦੋਂ ਲੀਵਰ ਕੰਮ ਛੱਡ ਗਿਆ, ਤਾਂ ਜਦੋਂ ਲੀਵਰ ਕੰਮ ਛੱਡ ਗਿਆ, ਜੋ ਚੀਜ਼ ਅੰਦਰ ਜਾਊਗੀ ਉਹ ਫੁੱਲੂਗਾ, ਤਾਂ ਉਹ ਜਦੋਂ ਪੇਟ ਫੁੱਲ ਜਾਂਦਾ, ਅਫਰੇਵਾ ਹੋ ਜਾਂਦਾ, ਤਾਂ ਬੱਕਰੀ ਦੀ ਮੌਤ ਹੋ ਜਾਂਦੀ ਹੈ, ਠੀਕ ਹੈ।
ਹੂੰ। ਫੁੱਲੂਗਾ। ਸਹੀ ਗੱਲ ਹੈ।
ਇਸ ਲਈ ਸਰ੍ਹੋਂ ਦਾ ਤੇਲ ਪੇਟ 'ਚ ਪਾਉਣ ਨਾਲੋਂ ਜ਼ਿਆਦਾ ਬੱਕਰੀ ਦੇ ਉੱਤੇ ਲਾ ਦਿਓ, ਉਹ ਚਮਕ ਤਾਂ ਉਹਦੇ ਨਾਲ ਆਊ, ਢਿੱਡ 'ਚ ਪਾਉਣ ਨਾਲ ਚਮਕ ਨਹੀਂ ਆਉਂਦੀ।
ਹੂੰ। ਉੱਤੇ ਲਾ ਦਈਏ। ਹੂੰ।
ਜੇ ਤੁਸੀਂ ਤੇਲ ਦੇਣਾ ਹੀ ਚਾਹੁੰਦੇ ਹੋ ਤਾਂ ਬੜੇਮਿਆਂ ਦਾ ਤੇਲ ਦਿਓ।
ਬੜੇਮਿਆਂ ਦਾ ਤੇਲ।
ਹਾਂ, ਬਾਈਪਾਸ ਹੁੰਦਾ ਬਿਲਕੁਲ, ਬੜੇਮਿਆਂ ਦਾ ਤੇਲ ਦਿਓ, ਡਾਈਜੈਸਟ ਵੀ ਛੇਤੀ ਹੁੰਦਾ ਤੇ ਬਾਕੀ ਹਲਕਾ ਵੀ ਹੁੰਦਾ ਇਹਦੇ ਨਾਲੋਂ।
ਇੱਕ ਬਾਈ ਜੀ ਗੱਲ ਹੋਰ ਹੈਗੀ, ਹੁਣ ਜਿਵੇਂ ਇੰਨੀ ਗਰਮੀ ਹੈਗੀ ਨਾ, ਕਿ ਤੇਲ ਦੇਣ ਨਾਲ ਗਰਮੀ ਦੂਰ ਹੁੰਦੀ ਆ?
ਹੂੰ ਹੂੰ ਨਹੀਂ, ਬਿਲਕੁਲ ਨਹੀਂ ਹੁੰਦੀ ਗਰਮ। ਹਾਂ, ਬਹੁਤ ਸਾਰੇ ਕਹਿਣਗੇ ਤੇਲ ਠੰਡਾ ਹੁੰਦਾ।
ਹੂੰ। ਤੇਲ ਠੰਡਾ ਹੁੰਦਾ।
ਬਹੁਤ ਵਧੀਆ ਸਵਾਲ ਹੈ ਤੁਹਾਡਾ। ਤੇਲ ਕੋਈ ਠੰਡਾ ਨਹੀਂ, ਇਸ ਤਰੀਕੇ ਨਾਲ ਤੇਲ ਨਹੀਂ ਠੰਡਾ ਹੁੰਦਾ ਵੀ ਬੱਕਰੀ ਦੇ ਅੰਦਰ ਪਾ ਦਿਓ ਤਾਂ ਠੰਡਾ।
ਹੂੰ। ਹੂੰ।
ਜਿਵੇਂ ਤੁਹਾਨੂੰ ਦੱਸਿਆ ਵੀ ਜੇ ਹੌਂਕਦਾ ਪਸ਼ੂ, ਅਸੀਂ ਪਿਛਲੀ ਵੀਡੀਓ ਪਾਈ ਹੈ ਗਲੂਕੋ ਡੀ ਦੀ, ਉਹ ਦਿਓ।
ਹੂੰ। ਗਲੂਕੋਡੀ।
ਤੇਲ ਪਾਓਗੇ ਤਾਂ ਹੋਰ ਵੀ। ਪਰਸੋਂ ਕਾਲ ਆਈ ਹੈ ਅੱਗੇ ਜੀ, ਸਾਡਾ ਬੱਕਰਾ ਮਤਲਬ ਕਿ ਉਹ ਗਰਮ ਹੁੰਦਾ, ਉਹ ਯਾਨੀ ਕਿ ਜ਼ਿਆਦਾ ਜਿਵੇਂ ਆਪਾਂ ਕਹਿ ਦਈਏ ਨਿੱਸਰਦਾ ਪੰਜਾਬੀ 'ਚ।
ਹੂੰ। ਨਿਸਰਦਾ।
ਤਾਂ ਉਹਨੇ ਕੀ ਕਰਿਆ ਮੁੰਡੇ ਨੇ, 40 ml ਤੇਲ ਦੇਤਾ।
ਠੀਕ ਆ।
ਕਹਿੰਦਾ ਮੈਨੂੰ ਕਿਸੇ ਨੇ ਕਿਹਾ ਸੀ ਵੀ ਤੇਲ ਦੇ ਦੇ ਠੰਡਾ ਹੋ ਜੂ।
ਠੰਡਾ ਹੋ ਜੂ।
ਉਹ ਐਸਾ ਠੰਡਾ ਹੋਇਆ ਵੀ ਉੱਪਰ ਹੀ ਚੱਲ ਗਿਆ, ਮਰ ਗਿਆ ਬੱਚਾ ਜੀ।
ਅੱਛਾ। ਮਰ ਗਏ।
ਹਾਂ, ਪਰ ਕਾਰਨ ਕੀ, ਜਦੋਂ ਅੱਧਾ ਅੱਧਾ ਗਲਾਸ 'ਚ ਘੱਟੋ ਘੱਟ 150 ml ਤੇਲ ਹੋ ਗਿਆ।
ਹੂੰ।
150 ml ਤੇਲ ਇੱਕੋ ਲਖਤ ਨਹੀਂ ਪਚਦਾ। ਇਸ ਲਈ ਮੈਂ ਬੱਕਰੀ ਪਾਲਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਤੇਲ ਦੇਣਾ ਬੱਕਰੀ ਨੂੰ ਤਾਂ ਤੁਸੀਂ ਖਲ ਦੇ ਰੂਪਾਂ 'ਚ ਦੇ ਲਓ, ਜਿਵੇਂ ਸੋਇਆਬੀਨ ਖਲ, ਸਰ੍ਹੋਂ ਖਲ, ਬੜੇਮਿਆਂ ਦੀ ਖਲ, ਖਲਾਂ ਦੇ ਰੂਪ 'ਚ ਤੇਲ ਦੇ ਲਓ।
ਠੀਕ ਆ। ਹੂੰ। ਠੀਕ ਹੈ, ਡਾਇਰੈਕਟ ਨਾ ਦੇਈਏ ਆਪਾਂ।
ਡਾਈਜੈਸਟ ਡਾਇਰੈਕਟ ਤੇਲ ਜੇ ਦੇਣਾ ਵੀ ਹੈ ਤਾਂ ਸਰਦੀਆਂ ਦੇ ਵਿੱਚ, ਜੇ ਗਰਮੀਆਂ 'ਚ ਦੇਣਾ ਤਾਂ ਜਿਵੇਂ ਬੇਸਣ ਠੰਡਾ ਹੁੰਦਾ, ਬੇਸਣ ਦੇ ਵਿੱਚ 5 ml ਜਾਂ 1 ਚਮਚ ਜਿਹਨੂੰ ਕਹਿ ਦਈਏ ਆਪਾਂ, 1 ਚਮਚ ਤੇਲ ਨੂੰ ਮਿਕਸ ਕਰ ਲਓ ਤਾਂ ਬੇਸਣ ਠੰਡਾ ਹੋ ਗਿਆ।
ਹੂੰ। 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 ਠੀਕ ਆ। ਹਾਂ, ਗਰਮੀ ਦੇ ਵਿੱਚ।
ਗਰਮੀ ਦੇ ਵਿੱਚ ਜਿਹਨੇ ਤੇਲ ਦੇਣਾ ਤਾਂ ਉਹ ਬੇਸਣ ਦੇ ਰਾਹੀਂ ਦੇ ਦਿਓ, ਆਟੇ ਦੇ ਵਿੱਚ।
ਹਾਂ। ਹਾਂ। ਤੇ ਬੇਸਣ ਰਾਹੀਂ ਦੇ।
ਹਾਂ, ਬੱਕਰੀ ਤੁਸੀਂ ਗੱਭਣ ਕਰਾਈ ਆ, ਬੱਕਰੀ ਗੱਭਣ ਕਰਾਉਣ ਤੋਂ ਬਾਅਦ ਥੋੜਾ ਬੇਸਣ ਲਓ ਮੁੱਠੀ, ਉਹ 'ਚ 1 ਚਮਚ ਸਰ੍ਹੋਂ ਦਾ ਤੇਲ ਪਾ ਲਓ, ਤਾਂ ਹਜਮ ਵੀ ਹੋਊਗਾ ਤੇ ਠੰਡਾ ਵੀ ਰਹੂਗਾ।
ਹੂੰ। ਹੂੰ। ਸਹੀ ਗੱਲ, ਸਹੀ ਗੱਲ ਹੈ।
ਜਦੋਂ ਤੁਸੀਂ ਸ਼ੀਸ਼ੀ ਦੀ ਸ਼ੀਸ਼ੀ ਬੱਕਰੀ ਦੇ ਅੰਦਰ ਸੁੱਟੋਗੇ, ਅਫਰੇਮੇ ਨਾਲ ਤੁਹਾਡੀ ਬੱਕਰੀ ਮਰੂਗੀ।
ਠੀਕ ਹੈ ਜੀ।
ਬੱਕਰੀ ਨੂੰ ਸਰ੍ਹੋਂ ਦਾ ਤੇਲ ਡਾਇਰੈਕਟ ਦੇਣਾ, ਲੋੜ ਤੋਂ ਜ਼ਿਆਦਾ ਦੇਣਾ ਬਿਲਕੁਲ ਗਲਤ ਆ।
ਹੂੰ। ਠੀਕ ਹੈ ਜੀ।
ਬਹੁਤ ਸਾਰੇ ਸੱਜਣ ਹੈ ਇਹ ਭੁਲੇਖਾ ਵੀ ਬੱਕਰੀ ਨੂੰ ਤੇਲ ਡੇਲੀ ਦਿੰਨੇ ਆ ਤਾਂ ਉਹ ਉੱਤੋਂ ਚਮਕ ਆ ਜੂ।
ਹੂੰ।
ਚਮਕ ਇਕੱਲੇ ਤੇਲ ਨਾਲ ਨਹੀਂ ਆਉਂਦੀ।
ਹੂੰ।
ਉਹਨਾਂ ਦਾ ਭੁਲੇਖਾ ਪਤਾ ਕੀ ਹੁੰਦਾ, ਜਦੋਂ ਬੱਕਰੀ ਲਾਸਟ ਤੇ 10-15 ਦਿਨ ਰਹਿ ਜਾਂਦੇ ਨੇ ਸੂਣ 'ਚ, ਉਦੋਂ ਤੇਲ ਦਿੰਦੇ ਨੇ।
ਹੂੰ। ਹੂੰ। ਹੂੰ।
ਬਹੁਤ ਸਾਰੇ ਆਜੜੀ ਆ, ਮੇਰੀ ਗਰੰਟੀ ਆ ਲਾਸਟ ਵਾਲੇ ਮਹੀਨੇ 'ਚ ਜਾ ਕੇ ਤੇਲ ਦੇਣਗੇ, ਖੁਰਾਕ ਦੇਣਗੇ, ਉਹ ਸਾਰੀ ਤੁਹਾਡੀ ਗਲਤ ਆ।
ਠੀਕ ਹੈ ਜੀ। ਠੀਕ ਹੈ, ਦੇਈਏ ਕਦੋਂ ਫਿਰ ਜੀ?
ਰੂਟੀਨ ਦੇ ਵਿੱਚ ਉਹਨੂੰ ਜੈਨੂਅਨ ਜਿੰਨੀ ਉਹਦੀ ਫੀਡ ਬਣਦੀ ਆ, ਉਹਨੂੰ ਸ਼ਡਿਊਲ ਮੁਤਾਬਕ ਉਨੀ ਦਿਓ।
ਹੂੰ। ਠੀਕ।
ਲਾਸਟ ਤੇ ਜਾ ਕੇ ਜਦੋਂ ਤੁਸੀਂ ਖੁਰਾਕ ਓਵਰ ਕਰ ਦਿੰਦੇ ਹੋ ਤਾਂ ਬੱਕਰੀ ਨੂੰ ਸੂਣ 'ਚ ਵੀ ਸਮੱਸਿਆ ਆਉਂਦੀ ਆ।
ਹੂੰ। ਠੀਕ ਆ।
ਠੀਕ ਆ, ਕਿਉਂਕਿ ਉਹਦੇ ਅੰਦਰ ਬੱਚਿਆਂ ਦਾ ਵੀ ਗਰੋਥ ਹੋ ਜਾਂਦੀ ਆ, ਪੇਟ ਦਾ ਜਿਹੜਾ ਹਿੱਸਾ ਹੋ ਜਾਂਦਾ ਉਹ ਬਹੁਤ ਥੋੜਾ ਹੋ ਜਾਂਦਾ, ਜਿਹਦੇ ਵਿੱਚ ਖੁਰਾਕ ਬੱਕਰੀ ਲਾਸਟ ਦੇ ਅੱਗੇ ਖੁਰਾਕ ਘਟਾ ਜਾਂਦੀ ਹੈ, ਇਹ ਸਾਰਿਆਂ ਨੂੰ ਪਤਾ।
ਠੀਕ ਆ। ਹੂੰ। ਹੂੰ।
ਤਾਂ ਹੁਣ ਜਦੋਂ ਥੋੜਾ ਹਰਾ ਚਾਰਾ ਨਹੀਂ ਉਹ ਖਾਊਗੀ ਤਾਂ ਉਧਰੋਂ ਤੇਲ ਧੱਕਾਂਗੇ ਤਾਂ ਬੱਕਰੀ ਮਰੂਗੀ।
ਬੱਕਰੀ ਮਰੂਗੀ।
ਹਾਂ, ਉਹਨੂੰ ਪ੍ਰੋਟੀਨ ਲੈਵਲ ਇੰਨਾ ਦਿਓ ਵੀ ਤੁਹਾਨੂੰ ਜ਼ਿਆਦਾ ਤੇਲ ਦੇਣ ਦੀ ਉਹਨੂੰ ਲੋੜ ਹੀ ਨਹੀਂ ਪੈਣੀ।
ਠੀਕ ਹੈ।
ਤੇਲ ਦਿਓ ਪਰ ਬੇਸਣ ਦੇ ਰੂਪ 'ਚ ਦਿਓ, ਖਲਾਂ ਦੇ ਰੂਪ 'ਚ ਦਿਓ, ਜਾਂ ਨਾਰਮਲੀ ਜੇ ਦੇਣਾ ਵੀ ਹੈ ਤਾਂ 1-2 ml ਦਿਓ।
ਹੂੰ। ਹੂੰ। ਬਾਈ ਜੀ, ਹੁਣ ਮੇਰਾ ਐਂਡ ਵਾਲਾ ਇੱਕੋ ਸਵਾਲ ਆ ਨਾ, ਵੀ ਹੁਣ ਤੇਲ ਦੇਈਏ ਜਾਂ ਫਿਰ ਨਹੀਂ ਦੇਈਏ?
ਬਿਲਕੁਲ। ਤੇਲ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀਡੀਓ ਦੇ ਵਿੱਚ ਦੱਸ ਚੁੱਕਿਆ ਵੀ ਤੇਲ ਦਿਓ ਪਰ ਡਾਇਰੈਕਟ ਨਾ ਦਿਓ।
ਹੂੰ। ਠੀਕ ਆ।
ਗਰਮੀਆਂ ਦੇ ਵਿੱਚ ਤਾਂ ਬਹੁਤ ਘੱਟ ਤੇਲ ਦੀ ਜ਼ਰੂਰਤ ਆ, ਸਰਦੀਆਂ ਦੇ ਵਿੱਚ ਥੋੜਾ ਉਹ ਵੀ ਡਾਇਰੈਕਟ ਨਾ ਦਿਓ।
ਹੂੰ।
ਜੇ ਤੁਹਾਨੂੰ ਤਜਰਬਾ ਨਹੀਂ, ਕਿਉਂਕਿ ਮੇਰੀ ਗੱਲ ਨਾਲ ਕੁਝ ਪਰਸੈਂਟ ਨਹੀਂ ਐਗਰੀ ਹੁੰਦੇ ਲੋਕ, ਨਹੀਂ ਹੁਣ ਸ਼ਾਇਦ, ਚਲੋ ਹਰੇਕ ਦੇ ਆਪਦੇ ਆਪਦੀ ਵਿਚਾਰਧਾਰਾ ਹੁੰਦੀ ਹੈ, ਕਿਉਂਕਿ ਅੱਜ 42ਵਾਂ ਪਾਰਟ ਹੈ ਜੀ ਆਪਣਾ, 41 ਪਾਰਟ ਨੇ।
ਡਾਇਰੈਕਟ ਨਾ ਦੇਈਏ। ਹੂੰ। ਨਹੀਂ ਹੁੰਦੇ। ਹੂੰ। 41 ਮਾਈ।
ਜਿੰਨਾ ਚਿਰ ਅਸੀਂ ਕਿਸੇ ਚੀਜ਼ ਦਾ ਪ੍ਰੈਕਟੀਕਲ ਨਹੀਂ ਕਰਦੇ, ਉਨੀ ਚਿਰ ਤੱਕ ਮੈਂ ਕਦੇ ਵੀਡੀਓ ਨਹੀਂ ਪਾਈ।
ਹੂੰ
ਮੈਂ ਪਤਾ ਨਹੀਂ ਗਲਤ ਹੁੰਦਾ, ਪਤਾ ਨਹੀਂ ਸਹੀ ਹੁੰਦਾ, ਉਹ ਇੰਨਾ ਜ਼ਰੂਰ ਮੈਨੂੰ ਪਤਾ।
ਹੂੰ
ਦੇਖੋ, ਜਿੰਨੇ ਸੱਜਣ ਤੁਸੀਂ ਵੀਡੀਓ ਦੇਖਦੇ ਹੋ,
ਹੂੰ
ਉਹਨਾਂ ਦੇ ਵਿੱਚੋਂ ਬਾਹਲੇ ਲੋਕਾਂ ਨੂੰ ਫਾਇਦਾ ਹੋ ਰਿਹਾ।
ਹਾਂ, ਹੋ ਰਿਹਾ।
ਤੁਹਾਡਾ ਬਹੁਤ ਧੰਨਵਾਦ ਹੈ।
ਧੰਨਵਾਦ।
ਤੇ ਮਤਲਬ ਵੀ ਤੁਸੀਂ ਆਪ ਤੇਲ ਪਹਿਲਾਂ ਅੱਧਾ ਗਲਾਸ ਪੀ ਕੇ ਦੇਖਿਓ, ਫਿਰ ਤੁਸੀਂ ਮਹਿਸੂਸ ਕਰੋ ਵੀ ਦੇਣਾ ਚਾਹੀਦਾ ਕਿ ਨਹੀਂ।
ਹੂੰ
ਤੁਸੀਂ ਕਿੰਨੇ ਔਖੇ ਹੁੰਦੇ ਹੋ।
ਹਾਂ,
ਤੁਸੀਂ 3 ਚਮਚੇ 5 ਸਰਿੰਜਾਂ ਆਪਦੇ ਅੰਦਰ ਲੰਘਾ ਕੇ ਦੇਖੋ, ਤੁਹਾਨੂੰ ਪਤਾ ਲੱਗੂ ਤੁਸੀਂ ਕਿੰਨੇ ਔਖੇ ਹੁੰਦੇ ਹੋ।
ਸਹੀ ਗੱਲ ਹੈ।
ਬੱਕਰੀ ਓਨੀ ਹੀ ਔਖੀ ਹੁੰਦੀ ਆ।
ਠੀਕ ਆ।
ਪਰ ਤੇਲ ਉੱਪਰ ਲਾਓ, ਸਿੰਗਾਂ 'ਚ ਲਾਓ, ਖੁਰਾਂ 'ਤੇ ਲਾਓ, ਜੜਾਂ 'ਚ ਲਾਓ, ਚੱਡਿਆਂ 'ਤੇ ਲਾਓ, ਸਾਰੇ ਕਿਤੇ ਸਰੀਰ 'ਤੇ ਲਾਓ, ਹਫਤੇ ਦੇ ਵਿੱਚ ਨਮਾਓ ਤਾਂ ਬੱਕਰੀ ਵੈਸੀ ਚਮਕ ਆਊ।
ਹੂੰ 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 ਸਹੀ ਗੱਲ ਹੈ ਜੀ।
ਮਿਨਰਲ ਪਾਊਡਰ ਦਿੱਤੇ, ਪ੍ਰੋਟੀਨ ਦਿੱਤਾ ਤਾਂ ਬੱਕਰੀ ਆਪੇ ਚਮਕ ਆਊ।
ਠੀਕ ਹੈ ਜੀ।
ਇਹ ਨਹੀਂ ਹੈਗਾ ਜੇ ਚਮਕਣਾ ਵੀ ਉੱਤੇ ਕਾਗਜ਼ ਚੜ੍ਹ ਕੇ ਜਾਂ ਤੇਲ ਦੇ ਕੇ ਚਮਕੂ, ਖੁਰਾਕ ਦੇ ਕੇ ਚਮਕੂ।
ਸਹੀ ਸਾ ਕਰੇ ਜਾਓ।
ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ।
ਚਲੋ ਠੀਕ ਹੈ ਬਾਈ ਜੀ, ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੰਨੀ ਕੀਮਤੀ ਜਾਣਕਾਰੀ ਜਿਹੜੀ ਆਪਣੇ ਬਾਈ ਜੀ ਨੂੰ ਦਿੱਤੀ ਹੈਗੀ। ਲਓ ਜੀ ਦਵਿੰਦਰ ਬਾਈ ਜੀ, ਮੈਨੂੰ ਲੱਗਦਾ ਵੀ ਤੁਹਾਨੂੰ ਜਵਾਬ ਜਿਹੜਾ ਉਹ ਪੱਕਾ ਹੀ ਮਿਲ ਗਿਆ ਹੋਊਗਾ ਜੀ ਬਾਈ।
ਬਾਲੇ ਬਾਲੇ ਕਿਸਾਨਾਂ ਨੂੰ ਮਿਲ ਗਿਆ।
ਹਾਂ।
ਮੇਰਾ ਵੀਰ ਇਹੀ ਬੇਨਤੀ ਆ ਵੀ ਇੰਨਾ ਕਮੈਂਟ ਕਰੋ ਤਾਂ ਕਿ ਅਸੀਂ ਉਹਦੇ ਵਿੱਚੋਂ ਬਹੁਤ ਸਾਰੇ, ਜਿਹੜਾ ਕਮੈਂਟ ਕਰੂ ਉਹ ਸਮਝ ਲਓ ਪੁੰਨ ਕਰ ਰਿਹਾ, ਕਿਉਂਕਿ ਉਹਨੇ ਬਹੁਤ ਸਾਰੇ ਲੋਕਾਂ ਨੂੰ ਮੈਸੇਜ ਦਵਾਉਣਾ।
ਹੂੰ ਪੁੰਨ ਕਰ ਰਿਹਾ। ਹਾਂ, ਕਿਉਂਕਿ ਬਾਈ ਜੀ ਹਰੇਕ ਦਾ ਨਾ ਅਲੱਗ-ਅਲੱਗ ਦਿਮਾਗ ਹੁੰਦਾ, ਕਈ ਵਾਰ ਸਾਡੇ ਦਿਮਾਗ ਦੇ ਵਿੱਚ ਨਹੀਂ ਉਹ ਗੱਲ ਆਉਂਦੀ ਹੈ ਨਾ ਜਿਹੜੀ ਤੁਹਾਡੇ ਦਿਮਾਗ ਦੇ ਵਿੱਚ ਆ ਰਹੀ ਹੁੰਦੀ ਹੈ।
ਨਹੀਂ ਆਉਂਦੇ।
ਇਸ ਲਈ ਬਾਈ ਜੀ ਕਮੈਂਟ ਕਰਕੇ ਆਪਦੇ ਦਿਮਾਗ ਦੀ ਗੱਲ ਸਾਨੂੰ ਦੱਸ ਦਿਆ ਕਰੋ ਵੀ ਇਹਦੇ ਉੱਪਰ ਵੀਡੀਓ ਬਣਾਓ, ਤੁਹਾਡੇ ਲਈ ਪੱਕਾ ਵੀਡੀਓ ਲੈ ਕੇ ਆਵਾਂਗੇ। ਤੇ
ਇੱਕ ਮੈਂ ਬੇਨਤੀ ਕਰਦਾ, ਤਰਸੇਮ ਦਾ ਧੰਨਵਾਦ ਕਰੋ ਜੇ ਇਸ ਟਾਈਮ ਸਿਖਰ ਦੁਪਹਿਰੇ ਧੂਰੀ ਤੋਂ ਆ ਕੇ ਪਾਰਟ ਬਣਾਉਣ ਆਇਆ, ਠੀਕ ਹੈ, ਕਿਹਦੀ ਖਾਤਰ ਫਿਰਦਾ ਬੰਦਾ, ਆਏ ਨਾ ਕਿ ਉਹ ਇਕੱਲਾ ਵਿਊ ਲੈਣ ਦੀ ਖਾਤਰ, ਤਾਂ ਬੱਕਰੀ ਪਾਲਕਾਂ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੀਦਾ ਉਹਨਾਂ ਨੂੰ, ਬਹੁਤ ਫਾਇਦਾ ਹੋ ਰਿਹਾ, ਕਿਉਂਕਿ ਇਹ ਕੁਝ ਗੱਲਾਂ ਬੱਕਰੀ ਪਾਲਕਾਂ ਦੇ ਜਿਹੜੇ ਵਿਚਾਰਿਆਂ ਨੂੰ, ਜਿਨ੍ਹਾਂ ਨੂੰ ਡਾਕਟਰ ਨਹੀਂ ਰਾਹ ਦਿੰਦੇ ਖਾਸ ਕਰਕੇ, ਠੀਕ ਆ, ਉਹਨਾਂ ਦੇ ਇਹ ਚੀਜ਼ਾਂ ਕੰਮ ਆ ਰਹੀਆਂ ਨੇ।
ਨਹੀਂ, ਕੋਈ ਗੱਲ ਨਹੀਂ। ਹੂੰ ਹੂੰ ਧੰਨਵਾਦ ਬਾਈ। ਹੂੰ ਹੂੰ ਸਹੀ ਗੱਲ ਹੈ।
ਤਾਂ ਧੰਨਵਾਦ, ਮੈਂ ਖੁਦ ਕਹਿਣਾ ਬਾਈ ਤਰਸੇਮ ਦਾ ਬਹੁਤ ਧੰਨਵਾਦ ਹੈ।
ਧੰਨਵਾਦ, ਤੁਹਾਡਾ ਵੀ ਧੰਨਵਾਦ। ਠੀਕ ਹੈ ਬਾਈ ਜੀ, ਧੰਨਵਾਦ ਕਰਦੇ ਹਾਂ ਬਾਈ ਜੀ।
ਓਕੇ ਜੀ, ਮਿਹਰਬਾਨੀ।
ਠੀਕ ਹੈ ਬਾਈ ਜੀ, ਕਰ ਦਿਓ ਕਮੈਂਟ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਜੇ ਲੱਗੀ ਵਧੀਆ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਓ ਤੇ ਵੱਧ ਤੋਂ ਵੱਧ ਕਮੈਂਟ ਕਰੋ ਵੀ ਅਗਲਾ ਪਾਰਟ ਕਿਵੇਂ ਲੈ ਕੇ ਆਈਏ। ਤੇ ਅਗਲਾ ਪਾਰਟ ਬਾਈ ਜਿਵੇਂ ਤੁਹਾਨੂੰ ਅਸੀਂ ਦੱਸਤਾ ਵੀ ਅਸੀਂ ਬੱਚਿਆਂ ਦੇ ਉੱਪਰ ਲੈ ਕੇ ਆਵਾਂ ਵੀ ਗਰਮੀ 'ਚ ਕਿਵੇਂ ਸੰਭਾਲੀਏ, ਉਹਦੀ ਵੀ ਵੇਟ ਕਰਿਓ 42ਵੇਂ ਪਾਰਟ ਦੀ।